ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆ ਗਈ ਹਫਤੇਕ ਦੀ ਤਕਰੀਬਨ ਇਹ ਕੱਚੀ ਆ ਗਈ ਤੇ ਬਾਕੀ ਬਾਡੀ ਬੰਤਰ ਦੀ ਚੰਗੀ ਆ ਗਈ ਸਭੀ ਵੀ ਚੰਗੀ ਆ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਰੇਡ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਵਾਂਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਆਪਦੀ ਫੌਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਲੇ ਥੋੜਾ ਜਿਆਦਾ ਸਮਝੌਣਾ ਲੈਂਦੇ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਤੇਰਾ ਨਾਮ ਵਰਤਦੀਪ ਪਿੰਡ ਆ ਦਾਪੁਰਾ ਜਿਹੜਾ ਬਠਿੰਡਾ ਠੀਕ ਹੈ ਤੇ ਆਸ-ਪਾਸੇ ਦੇ ਪਿੰਡ ਗੀਨਾ ਸਾਹਿਬ ਜੀ ਸਰਾਪੁਰਾ ਕਾਂਗੜ ਸੈਦੋਕੇ ਹਨਾ ਬੁਰਜ ਰਾਜਗੜ ਇਹ ਆਸ-ਪਾਸੇ ਦੇ ਪਿੰਡ ਰਹ ਜਾਂਦੇ ਆ ਨਾ ਹਾਂਜੀ ਠੀਕ ਹੈ ਤੇ ਜਿਹੜੀ ਬਾਈ ਆਪਾਂ ਇਹ ਮੱਧ ਵੇਚਣ ਲੱਗੇ ਆਗੇ ਤੇ ਇਹਦੀ ਕੀ ਡਿਟੇਲ ਆ ਕਿਹੜੇ ਸੂਏ ਸੁਣਾ ਨੇ ਤੇ ਭਾਈ ਤੀਜੇ ਸੂਏ ਆ ਤੀਜੇ ਸੂਏ ਸੁਣਾ ਹਾਂਜੀ ਕਿੰਨੇ ਕ ਦਿਨ ਕੱਢ ਦੀਏ ਇਹ ਸੋਵਾ ਤਰੀ ਮੰਦਨ ਪੂਰੇ ਜੀ 16 ਨੂੰ ਦਿਨ ਪੂਰੇ ਆ ਹਾਂਜੀ ਅੱਜ ਆਪ ਹੋਈ ਆ 10 ਤਰੀਕ ਹਣਾ ਮਤਲਬ ਹਫਤਾ ਕ ਮੰਨ ਸਕਦੇ ਆ ਆਪਾਂ ਹਣਾ ਇੱਕ ਦੋ ਉੱਤੇ ਰਹਿ ਜਾਂਦਾ ਠੀਕ ਆ ਬਾਕੀ ਵੱਧ ਘੱਟ ਮਾੜਾ ਮੋਟਾ ਪਤਾ ਨਹੀਂ ਹੁੰਦਾ ਉਹ ਤਾਂ ਹਣਾ ਮੋਗੇ ਦਾ ਤੇ ਦੁੱਧ ਦੀ ਕਿੰਨੀ ਕਮੀ ਰ ਹੈ ਤੇ ਤੋਂ ਤੇ 13 ਤੋਂ 14 ਲੀਟਰ ਦੇ ਦੂੰਗਾ ਹਣਾ ਠੀਕ ਆ ਬਾਕੀ ਹੋਰ ਵੀ ਵੱਧ ਸਕਦੀ ਬਾਕੀ ਸੇਵਾ ਤੇ ਆ ਹਣਾ ਉਹ ਆਪੇ ਸ਼ੇਰ ਠੀਕ ਆ ਤੇ ਜਿਹੜਾ ਇਹ ਸੀਮਨ ਲੱਗਿਆ ਉਹਦਾ ਤਾਂ ਨਹੀਂ ਕੋਈ ਪਤਾ ਪਤਾ ਨਹੀਂ ਲੱਗਿਆ ਯਾਨੀ ਕਿ ਕਿਹੜਾ ਸੀਮਨ ਲੱਗਿਆ ਯਾਨੀ ਸਾਂਭਿਆ ਨਹੀਂ ਹਣਾ ਸਟਰਾ ਨਹੀਂ ਸਾਂਭਿਆ ਜਾਣੀ ਠੀਕ ਆ ਤੇ ਮੁੱਲ ਕਿੰਨਾ ਰੱਖਦੇ ਆਪਾਂ ਮੁੱਲ ਦੇ 140 140 ਤੇ ਬਾਕੀ ਹੋ ਜੂ ਮੌਕੇ ਤੇ ਠੀਕ ਆ ਖੋਲ ਕੇ ਬਾਈ ਇਹ ਤਾਂ ਢੇੜਾ ਦਵਾ ਦੇ ਲੋ ਵੀ ਦੋਸਤੋ ਡਿਟੇਲ ਆਪਾਂ ਤਕਰੀਬ ਨੇ ਉਹਦੀ ਲੈਤੀ ਆ ਸਾਰੀ ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਗੱਲਬਾਤ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਵੱਜਨ ਦੇ ਵਿੱਚ ਬਹੁਤ ਆ ਗਈ। ਭਾਰੀ ਬਹੁਤ ਆ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਪੱਟ ਬੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੌੜੀ ਆ ਵੀ ਤੇ ਬਾਕੀ ਆਰਡਰ ਵੀ ਬਹੁਤ ਚੰਗਾ ਹੋਗਾ ਕਿਉਂਕਿ ਹਜੇ ਕੱਚੀ ਆ ਹਫਤੇ ਇੱਕ ਦੀ ਤੇ ਥਾਣ ਬਹੁਤ ਸੋਹਣੇ ਆਗੇ ਇੱਕੋ ਜਿਹੇ ਥਾਣਾ ਥਾਣਾ ਦੇ ਵਿੱਚ ਸਪੇਸ ਵੀ ਬਹੁਤ ਆ ਗਈ ਤੇ ਬਾਕੀ ਮੈਦਾਂ ਵੀ ਬੈਕ ਸਾਈਡ ਨੂੰ ਲੈਵਾ ਕਾਫੀ ਕੱਢਣਾ ਐਨੇ ਕਿਉਂਕਿ ਢਿੱਲਾ ਕਾਫੀ ਪਈਆਂ ਹਜੇ ਤੇ ਬਾਕੀ ਹਫਤੇ ਤਾਈਂ ਮੈਂ ਦਾ ਵੀ ਚੰਗਾ ਆਰਡਰ ਤਿਆਰ ਕਰ ਲੈਣਾ ਨੇ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਤੇ ਦਿਖਾਵੇ ਵਾਲਾ ਆਰਡਰ ਨਹੀਂ ਆਏ ਕਰਦੀ। ਬਾਕੀ 13-14 ਲੀਟਰ ਦੁੱਧ 15 ਦਾ ਵੀ ਕੱਢ ਸਕਦੀ ਹੈਗੀ। ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਸਾਂਭੀ ਬਾਲੀ ਚੰਗੀ ਹੈਗੀ। ਲੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਤੇ ਪੂਰੀ ਭਜਨ ਵਾਲੀ ਮੱਝ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਾਂ ਨੂੰ ਵੇਖਣ ਨੂੰ ਸਾਫ਼ ਸੁਥਰੀ ਹੈ ਸਾਰੇ ਪੱਖ ਤੋਂ ਦੱਸਦੀ। ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਫੇਸ ਦੀ ਕੁਆਲਿਟੀ ਤੁਸੀਂ ਦੁਆਰੇ ਦੇਖ ਸਕਦੇ ਹੋ ਬਾਡੀ ਵੰਤਰ ਦੁਆਰੇ ਦੇਖ ਸਕਦੇ ਹੋ ਵੈਸੇ ਦੇਖਣ ਨੂੰ ਠੰਡੀ ਸੇ ਲੱਗਦੀ ਆ ਤੇ ਕੋਈ ਇਹਨੇ ਜ਼ਿਆਦਾ ਉਪਰਾਂ ਨਹੀਂ ਕਰਿਆਗਾ ਤੇ ਆਰਡਰ ਦੀ ਚੜਾਈ ਬਹੁਤ ਆ ਗਈ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਬਾਕੀ ਹਜੇ ਕੱਚੀ ਪਈ ਐ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਤੇ ਚੰਗੇ ਦੋਦ ਦੀ ਉਮੀਦ ਆ ਬਾਕੀ ਆਪਦੀ ਤਸੱਲੀ ਕਰਕੇ ਜੀ ਕਰੀ ਸਾਰੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।